ਖੰਨਾ ਪੁਲਿਸ ਦਾ ਵੱਡਾ ਐਕਸ਼ਨ ਚਾਰ ਗੈਰ ਕਾਨੂੰਨੀ ਨਸ਼ਾ ਸ਼ਡਾਊ ਕੇਂਦਰਾਂ ਤੇ ਛਾਪੇ 150 ਤੋਂ ਵੱਧ ਲੋਕਾਂ ਨੂੰ ਕੀਤਾ ਰੈਸਕਿਊ ਮਾਲ ਗ੍ਰਫਤਾਰ ਆਪਰੇਸ਼ਨ ਪ੍ਰਹਾਰ ਤੋਂ ਬਾਅਦ ਖੰਨਾ ਪੁਲਿਸ ਤੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਜਿਸ ਦੌਰਾਨ ਇਲਾਕੇ ਵਿੱਚ ਚੱਲ ਰਹੇ ਚਾਰ ਗੈਰ ਕਾਨੂੰਨੀ ਨਸ਼ਾ ਸ਼ਡਾਊ ਕੇਂਦਰਾਂ ਨੂੰ ਬੇਨਕਾਬ ਕੀਤਾ ਗਿਆ ਹੈ ਐਸਐਸਪੀ ਡਾਕਟਰਦਰਪਨ ਆਲੂਵਾਲੀਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਖੁਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਵੱਲੋਂ ਕੋਂਗਲਾਰੀ ਰਾਜਪੂਤਾਂ ਗਵਿੰਦਪੁਰਾ ਅਤੇ ਅਨਾਸਰ ਸਵੇਤ ਬਖਵਕਾਮਾ ਦੇ ਸ਼ਪਾਮਨੀ ਕੀਤੀ ਗਈ ਜਿਸ ਤਹਾਂ ਚਾਰ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਨੂੰ ਬੇਰਿਕਾਵਰ ਕਰਕੇ ਉਹਨਾਂ ਦੇ ਮਾਲਕਾਂ ਸੰਚਾਲਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਕਾਰਵਾਈ ਦੌਰਾਨ 150 ਤੋਂ ਵੱਧ ਵਿਅਕਤੀਆਂ ਨੂੰ ਰੈਸਕਿਊ ਕੀਤਾ ਗਿਆ ਹੈ ਜਿਨ੍ਹਾਂ ਵਿੱਚੋਂ ਇੱਕ ਲੁਧਿਆਣਾ ਥਾਣੇ ਦਾ ਪੀਓ ਵੀ ਸ਼ਾਮਲ ਹੈ ਜੋ ਕਿ ਵਿੱਕੀ ਮਰਾਡੋ ਕਿਸਨਾ ਸੰਧਤ ਹੈ ਰੈਸਕਿਊ ਕੀਤੇ ਗਏ ਕਈ ਵਿਅਕਤੀਆਂ ਦੇ ਪਹਿਲਾਂ ਤੋਂ ਹੀ ਵੱਖ-ਵੱਖ ਪ੍ਰਾਪਤ ਮਾਮਲੇ ਦਰਜ ਹਨ ਪੁਲਿਸ ਵੱਲੋਂ ਕਾਨੂੰਨ ਅਨੁਸਾਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਹੁਤ ਬੁਰਾ ਵਿਵਹਾਰ ਹੈ ਜੀ ਤਾਂ ਨਾਂ ਪੂਰਾ ਢੱਡ ਭਰਦਾ ਜੀ ਇੱਕ ਬਹੁਤ ਕੰਮ ਗਾਇਜ ਕਰਾਉਂਦੇ ਆ ਉੱਤੋਂ ਭੁੱਖ ਲੱਗਦੀ ਹੈ ਜੀ ਕਹਿ ਦਿੰਦੇ ਆ ਫਿਰ ਕਹਿੰਦੇ ਆ ਖਾਣ ਸੂਰਾ ਬੜਾਨਾ ਅਸੀਂ ਖਾਣਾ ਵੀ ਸਾਰੇ ਆਪ ਜਿੰਨੇ ਰਲ ਕੇ ਬਣਾਉਨੇ ਆ ਫਿਰ ਵੀ ਜੇ ਇੱਕ ਜਣਾ ਕੁਛ ਦੁਖਦਾ ਠੀਕ ਆ ਸਾਡੀ ਗਲਤੀ ਹੈ ਜੀ ਨਸ਼ਾ ਕਰਕੇ ਆਏ ਆ ਅਸੀਂ ਉਹਦੇ 'ਚ ਦੁੱਖ ਥੋੜ ਜਿਹੜਾ ਖਾਣ ਪਾਣੀ ਕਿੰਨੇ ਟਾਂ ਦੇ ਦਿੰਦੇ ਸਰ ਦੋ ਟਾਈਮ ਸਿਰਫ ਇੱਕ ਸਵੇਰੇ 10 ਵਜੇ ਇੱਕ ਰਾਤ ਨੂੰ 8 ਵਜੇ ਡਾਕਟਰ ਆਂਦਾ ਕੋਈ ਕੋਈ ਡਾਕਟਰ ਨਹੀਂ ਸਰ ਕੋਈ ਦਵਾਈ ਦੂ ਵੀ ਕੋਈ ਕੁਛ ਨਹੀਂ ਜੀ ਕਾ ਕੁੱਟਦੇ ਮਾਰਦੇ ਕਿਉਂ ਨੇ ਸਰ ਇਹ ਜੇ ਕੋਈ ਇਹਨਾਂ ਨਾਲ ਨਾ ਮੰਨੇ ਜਿਹਦਾ ਹੁਣ ਮਤਲਬ ਕਿ ਸਾਰੀ ਦਿਹਾੜੀ ਕੰਮ ਕਰਾਉਂਦੇ ਜੀ ਬੰਦੇ ਤੋਂ ਜੇਕਰ ਬੰਦਾ ਕੋਈ ਕਹੇ ਵੀ ਮੈਂ ਥੱਕ ਗਿਆ ਮੈਂ ਜਾਂ ਕੁਛ ਵੀ ਨਹੀਂ ਆ ਫੇ ਉਹਨੂੰ ਡੰਗਾ ਨਾ ਪੁੱਟਦੇ ਕੰਮਕਾਰ ਕਿਹੜੇ ਕਰਉਂਦੇ ਨੇ ਪੁੱਛੇ ਝਾੜੂ ਪੋਚੇ ਮੱਝਾਂ ਮੁੱਝਾਂ ਦਾ ਕੰਮ ਕਰਦਾ ਸਾਰਾ ਕੁਝ ਜੀ ਇਹ ਕਰੰਦੇ ਆ ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ ਸਰ ਮੈਨੂੰ ਵੀ 25 ਦਿਨ ਬਾਕੀ ਸਾਰੇ ਨਾਲ ਅੱਜ ਤਿੰਨ ਤਿੰਨ ਮਹੀਨੇ ਵਾਲੇ ਜੀ 6-6 ਮਹੀਨੇ ਸਾਲ-ਸਾਲ ਵਾਲੇ ਵੀ ਆ ਜੀ ਉਰੇ ਯਾ ਮੈਂ ਜਦੋਂ ਕੰਮ ਦੀ ਰੀਣ ਨੇ ਚੱਲੋ ਇਹ ਨੂੰ ਬਹੁਤ ਕੁੱਟੜੀ ਨਹੀਂ ਸਾਰੇ ਇੱਕ ਟਰਿਬਿਊਨਲ ਹੋ ਗਿਆ ਕਿਸੇ ਦਾ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕਿੱਦਾਂ ਦਾ ਵਿਵਾਰ ਹੁੰਦਾ ਔਰੇ ਔਰੇ ਬਹੁਤ ਗੰਦਾ ਪਿਆਰ ਹੈ ਜਿਆਦਾ ਕਰਾ ਦਿਓ ਜੀ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਵੇਖ ਦਿਓ ਬਾਬਾ ਜੀ ਕਹ ਕਿਵੇਂ ਗੱਲ ਕੀਤੀ ਆ ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ ਮੈਂ ਆਪਣੇ ਘਰ ਦੇ ਨਾਲ ਸਾਰੀਆਂ ਗੱਲਾਂ ਸੁਲਝਾਵਾਂ ਲੜਾਈ ਭੜਾਈ ਦੀਆਂ ਇਹਨਾਂ ਨੇ ਉਸ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ ਸੀ ਅਸੀਂ ਦੋਨੋਂ ਕੋਈ ਗੱਲ ਨਹੀਂ ਸੀ ਸੁਣੀ ਮੇਰੀ ਕਿੰਨੀ ਦੇਰ ਹੋ ਗਈ ਤੁਹਾਨੂੰ ਔਰੇ ਮੈਂ 10 ਤਰੀਕ ਦੇ ਕਰੀਬ ਆਇਆ ਜੀ ਤੇ ਕਿੰਨੀ ਕੁੱਟਮਾਰ ਹੁੰਦੀ ਹੈ ਮੇਰੀ ਤਾਂ ਬਹੁਤ ਹੋਈ ਕਾਦੇ ਨਾ ਕੁੱਟੇ ਮੈਨੂੰ ਡੰਡਿਆਂ ਦਾ ਕੁੱਟੇ ਆਈ ਕੋਈ ਡਾਕਟਰ ਆਂਦਾ ਦਵਾਈ ਦੀ ਨਾ ਜੀ ਕੋਈ ਡਾਕਟਰ ਨਹੀਂ ਜੀ ਆਂਦਾ ਇੱਕ ਕਮਰੇ ਚ ਕਿੰਨੇ ਕੁ ਬੰਦੇ ਰਹਿੰਦੇ ਨੇ ਇੱਕ ਕਮਰੇ ਚ 70 ਬੰਦੇ ਰਹਿੰਦੇ ਆ ਜੀ ਇਸ ਹਾਲਾਤ ਵਿੱਚ ਉੱਥੇ ਖਾਣਾ ਬਿਨਾ ਉੱਥੇ ਕਹਿਣਾ ਚਾਹੁੰਦੇ ਹਾਂ ਕਿ ਮੈਂ ਬਸ ਉਹਨੂੰ ਆਪਣੇ ਘਰੇ ਜਾਣਾ ਚਾਹੁੰਦਾ ਜੀ ਇਸ ਮਾਹੌਲ ਚ ਭੁੱਖੇ ਮਰਦੇ ਉਹ ਕੋਈ ਹੈਲੋ ਬੜੀ ਬਿਮਾਰੀ ਕਾਫੀ ਵਧੀ ਹੋਈ ਆ ਉਹਨਾਂ ਨੂੰ ਕੋਈ ਕੋਲੀ ਤੱਕ ਨਹੀਂ ਜਾਂਦੀ ਕਿ ਬਜ਼ੁਰਗਾਂ ਨਾਲ ਕਿਦਾਂ ਦਾ ਵਿਵਹਾਰ ਕੀਤਾ ਜਾਂਦਾ ਸਰ ਸੀਮ ਸੀਮ ਘਰਦਿਆਂ ਨੂੰ ਮਿਲਣ ਦਿੰਦੇ ਨੇ ਘਰਦਿਆਂ ਨੂੰ ਸਰ ਇਹ ਕਹਿੰਦੇ ਆ ਜੀ ਬੱਚੇ ਨੂੰ ਮਿਲਿਆ ਹੁਣ 20 45 50 ਦਿਨ ਬਾਅਦ ਮਿਲੋ ਉਹ ਵੀ ਜੇ ਘਰਦਿਆਂ ਚਾਹਵੇ ਦਸਤੀ ਕਹਿਣ ਫੇਰ ਮਿਲਾਂਦੇ ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਹੁੰਦੀ ਕੋਈ ਮੈਡੀਕਲ ਨਹੀਂ ਕੁਛ ਨਹੀਂ ਹੁੰਦਾ ਕੋਈ ਰਿਪੋਰਟ ਕੋਈ ਰਿਪੋਰਟ ਦੇਖ ਲਓ ਚੈੱਕ ਕਰਾ ਲਓ ਕਰਾ ਲਓ ਇਹਨਾਂ ਨੂੰ ਜਦੋਂ ਇੱਕਦਮ ਨਸ਼ਾ ਛੱਡਦੇ ਨੇ ਫਿਰ ਅੰਦਰ ਨਸ਼ਾ ਤਾਂ ਨਹੀਂ ਦਿੰਦੇ ਕਿਸੇ ਨੂੰ ਨਸ਼ਾ ਨਹੀਂ ਦਿੰਦੇ ਸਰ ਇਹ ਜੀ ਤੇ ਕੀ ਗੋਲ ਇਲਾਜ ਕੋਈ ਨਹੀਂ ਸਿਰਫ ਇੱਕ ਦੋ ਦਿਨ ਗੋਲੀ ਦਿੰਦੇ ਉਸ ਤੋਂ ਬਾਅਦ ਮਤਲਬ ਕਿ ਤੋੜਾਂ ਹੀ ਕੱਟਣੀਆਂ ਪੈਂਦੀ ਆ ਬੰਦੇ ਨੂੰ ਕਿ ਕੋਈ ਮਤਲਬ ਕਿ ਦਵਾਈ ਨਹੀਂ ਦਿੰਦੇ ਜਿਆਦਾ ਤੇ ਹਮ ਹੁਣ ਤਾਂ ਕਾਈਡੈਂਟੀਫਾਈ ਕੀਤੇ ਨੇ ਸਾਡੀ ਸوير ਦੀ ਹੀ ਰੇਡਾਂ ਚੱਲ ਰਹੀਆਂ ਨੇ ਜ਼ਿਲ੍ਹਾ ਪੱਧਰ ਤੇ ਤੇ ਮੈਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਗਾ ਜਿਵੇਂ ਉਹ ਇਲੈਗਲ ਸੈਂਟਰਸ ਦੇ ਵਿੱਚ ਛੱਡਿਆ ਨੇ ਬੱਚੇ ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਜੇਕਰ ਤੁਸੀਂ ਅਡਿਕਸ਼ਨ ਆਪਣਾ ਬੱਚੇ ਦਾ ਡੈਫੀਨਿਟਲੀ ਕਰਾਉਣਾ ਚਾਹੀਦਾ ਹੈ ਪਰ ਜਿਹੜੇ ਲਾਇਸੈਂਸਡ ਸਾਡੇ ਸਰਕਾਰੀ ਅਦਾਰਿਆਂ 'ਚ ਖੁੱਲੇ ਨੇ ਸਾਡੇ ਸਿਵਲ ਹਸਪੀਟਲਸ ਵਿੱਚ ਜਿਹੜੇ ਡੀਡਿਕਸ਼ਨ ਸੈਂਟਰ ਨੇ ਜਾਂ ਫਿਰ ਜਿੱਥੇ ਆਊਟ ਪੇਸ਼ੈਂਟ ਟ੍ਰੀਟਮੈਂਟ ਹੁੰਦੀ ਹੈ ਜਿੱਥੇ ਗੋਲੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ ਇਹ ਸਿਰਫ ਸਰਕਾਰੀ ਅਦਾਰਿਆਂ ਵਿੱਚ ਹੀ ਆਪਣੇ ਬੱਚਿਆਂ ਦਾ ਦਾਖਲਾ ਕਰਾਓ ਕਰ ਲੈਂਦੇ ਨੇ ਤੇ ਇਹਨੂੰ ਰੋਕਣ ਲਈ ਕੀ ਐਫਰਟਸ ਹੋਣਗੇ ਦੇਖੋ ਜੀ ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਜਦ ਅਸੀਂ ਆਰਗੇਨਾਈਜ਼ ਕ੍ਰਾਈਮਨਲਸ ਨੂੰ ਫੜਿਆ ਅਸੀਂ ਉਹਨਾਂ ਦੀ ਇੰਟਰੋਗੇਸ਼ਨ ਰਿਪੋਰਟਸ ਤੋਂ ਐਕਸ਼ਨੇਬਲ ਇੰਟੈਲੀਜੈਂਸ ਕੱਢ ਕੇ ਅੱਜ ਦਾ ਆਪਰੇਸ਼ਨ ਪਲਾਨ ਕੀਤਾ ਹੈ ਇਹੋ ਜਿਹੇ ਉਪਰਾਲੇ ਸਾਡੇ جاری ਰਹਿਣਗੇ ਕਿੰਨੇ ਰੇਡ ਕੀਤੀ ਗਈ ਹੈ ਲੀਗਲ ਡੀਡਿਕਸ਼ਨ ਸੈਂਟਰਾਂ ਤੇ ਜੀ ਗੈਂਗਸਟਰਾਂ ਤੇ ਵਾਰ ਮੂਹਮ ਦੇ ਤਹਿਤ ਅੱਜ ਖੰਨਾ ਪੁਲਿਸ ਨੇ ਤਕਰੀਬਨ 4 ਆਈਡੈਂਟੀਫਾਈਡ ਗੈਰ ਕਾਨੂੰਨੀ ਡੀਡਿਕਸ਼ਨਲ ਡੀਡਿਕਸ਼ਨ ਸੈਂਟਰਸ ਤੇ ਇੱਕ ਸਾਈਮਲਟੇਨੀਅਸ ਰੇਡ ਤੇ ਕ੍ਰੈਕਡਾਊਨ ਕੀਤੀ ਹੈ ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ 150 ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ ਜਿਸਟਰ ਮੈਂਬਰ ਨੇ ਦੱਸਿਆ ਕਿ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਸੀ ਉੱਥੇ ਕਿਸੇ ਦੇ ਜਿਹੜੇ ਸਟੇਟਮੈਂਟ ਵੀ ਲਈ ਜਾਊਗੀ ਅੱਗੇ ਜੀ ਜੀ ਬਿਲਕੁਲ ਇਹਨਾਂ ਤੇ ਜਿਹੜਾ ਅਤਿਆਚਾਰ ਟਾਇਆ ਜਾਂਦਾ ਸੀਗਾ ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਉਨਾ ਨੂੰ ਵੀ ਅਸੀਂ ਅਰੈਸਟ ਕਰਾਂਗੇ ਐਫ ਆਰ ਦਰਜ ਹੋਏਗੀ ਅੰਡਰ ਰੋਂਗਫੁਲ ਕਨਫਾਈਨਮੈਂਟ ਧੋਖਾਧੜੀ ਅਤੇ ਸੈਕਸ਼ਨ 26 ਬੀ ਆਫ ਦੀ ਐਨ ਡੀ ਪੀ ਐਸ ਐਕਟ ਇਹਨਾਂ ਦੇ ਉੱਤੇ ਅਤਿਆਚਾਰ ਦੇ ਨਾਲ ਨਾਲ ਜੇ ਅਸੀਂ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਕੀਤਾ ਸੀ ਜਿਦੇ ਵਿੱਚ ਅਸੀਂ 106 ਆਰਗੇਨਾਈਜ਼ਡ ਕ੍ਰਾਈਮਨਲਸ ਨੂੰ ਰਾਉਂਡ ਅਪ ਕੀਤਾ ਸੀ ਉਹਨਾਂ ਦੀ ਬੜੀ ਮਿਹਨਤ ਦੇ ਨਾਲ ਪੁੱਛਗਿੱਛ ਜਦ ਹੋਈ ਤਾਂ ਹੀ ਨਿਕਲ ਕੇ ਆਇਆ ਕੀ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਮਾੜੀ ਅੰਸਰ ਗੈਂਗਸਟਰ ਉਹਨਾਂ ਦੇ ਐਸੋਸੀਏਟਸ ਆਪਣਾ ਸਪੋਰਟ ਬੇਸ ਬਣਾਉਂਦੇ ਨੇ ਤੇ ਇਹਨਾਂ ਦੀ ਰਿਕਰੂਟਮੈਂਟ ਕਰਦੇ ਨੇ ਜਿਹੜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਫੁੱਟ ਸੋਲਜਰਸ ਨੂੰ ਪਰ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਇਹ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਨੇ ਇਹ ਵੀ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਬੜਾ ਹੀ ਪੋਟੈਂਸ਼ੀਅਲ ਬਰੀਡਿੰਗ ਗਰਾਊਂਡ ਨੇ ਇਹਨਾਂ ਫੁੱਟ ਸੋਲਜਰਸ ਤੇ ਇਸ ਲਈ ਇਹ ਚਾਰੋਂ ਡੀਡਿਕਸ਼ਨ ਸੈਂਟਰਸ ਨੂੰ ਆਇਡੈਂਟੀਫਾਈ ਕਰਕੇ ਸਾਡੀ ਵੱਖ-ਵੱਖ ਪੁਲਿਸ ਟੀਮਾਂ ਵੱਖ-ਵੱਖ ਮੈਡੀਕਲ ਰਿਪ੍ਰেজੈਂਟੇਟਿਵਸ ਦੀ ਟੀਮ ਬਣਾ ਕੇ ਇਹਨਾਂ ਤੇ ਸਾਈਮਲਟੇਨੀਅਸ ਕ੍ਰੈਕਡਾਊਨ ਕੀਤਾ ਹੈ ਖੰਨਾ ਪੁਲਿਸ ਵਚਨਬਦ ਹੈ ਇਹ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ ਨਸ਼ਾ ਤਸਕਰ ਅਤੇ ਇਹੋ ਜੇ ਮਾੜੇ ਅੰਸਰਾਂ ਤੇ ਨੱਥ ਪਾਣ ਲਈ ਸਾਡਾ ਗੈਂਗਸਟਰਾਂ ਦੇ ਖਿਲਾਫ ਵਾਰ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਚਾਲੂ ਰਹੇਗਾ